ਚੰਨਾ ਸੁੱਖ ਤੇਰੀ ਮੰਗਦੀ ਐ ਖੈਰ ਪਾਉਣ ਨੂੰ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan। ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੀ ਲੋਕਾਂ ਦੇ ਵਿੱਚ ਭੁੱਖ ਇਸ ਕਦਰ ਤੱਕ ਵੱਧ ਚੁੱਕੀ ਹੈ ਕਿ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਅਜਿਹੇ ਲੋਕ ਕਿਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਨੇ, ਕਿਸ ਤਰ੍ਹਾਂ ਦੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਲਈ ਕੋਈ ਚਿੱਕੜ ਦੇ ਵਿੱਚ ਲਿਬੜਦਾ ਹੈ, ਕੋਈ ਆਪਣੇ ਭੈਣ ਭਰਾ ਮਾਂ-ਬਾਪ ਦੇ ਨਾਲ ਕਿਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਨੇ, ਕਿਸ ਤਰ੍ਹਾਂ ਦੀ ਉਹ ਭਾਸ਼ਾ ਦਾ ਉਪਯੋਗ ਕਰਦੇ ਨੇ। ਇਹ ਤਾਂ ਬੇਸ਼ਰਮੀ ਦੀ ਹੱਦ ਲੰਘੀ ਹੋਈ ਸੀ, ਪਰ ਉਸ ਤੋਂ ਵੀ ਵੱਡੇ ਬੇਸ਼ਰਮ ਪਾਪੀ ਉਹ ਲੋਕ ਨੇ ਜਿਹੜੇ ਗੁਰੂ ਘਰਾਂ ਦੇ ਵਿੱਚ ਜਾ ਕੇ ਗੀਤ ਲਾ ਲਾ ਕੇ ਵੀਡੀਓ ਬਣਾਉਂਦੇ ਨੇ। ਇਹੋ ਜਿਹੇ ਲੋਕ ਬਸ ਇੱਕ ਹੀ ਉਹਨਾਂ ਕੋਲ ਕਾਰਨ ਹੈ ਕਿ ਲੋਕ ਬੇਸ਼ੱਕ ਗਾਲਾਂ ਕੱਢ ਦੇਣ, ਲੋਕ ਬੇਸ਼ੱਕ ਮਾੜਾ ਬੋਲ ਦੇਣ, ਪਰ ਸਾਡੀ ਵੀਡੀਓ ਵਾਇਰਲ ਹੋਊ, ਸਾਡੇ ਚਿਹਰੇ ਦੀ ਪਹਿਚਾਣ ਹੋਊਗੀ। ਅਤੇ ਅਜਿਹੇ ਲੋਕਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਕੀ ਮਰਿਆਦਾ ਹੈ, ਕਿਵੇਂ ਗੀਤ ਲਾ ਕੇ ਵੀਡੀਓ ਨਹੀਂ ਬਣਾ ਸਕਦੇ। ਇਹ ਗੱਲ ਦਾ ਮੈਨੂੰ ਲੱਗਦਾ ਕੋਈ ਬੱਚਾ ਵੀ ਨਹੀਂ ਹੋਣਾ ਜਿਹਨੂੰ ਨਾ ਪਤਾ ਹੋਵੇ। ਹਰ ਇੱਕ ਨੂੰ ਪਤਾ ਹੈ ਕਿੰਨੇ ਸਮੇਂ ਤੋਂ ਇਹ ਚੀਜ਼ ਪ੍ਰਚਾਰੀ ਜਾ ਰਹੀ ਹੈ, ਕਿੰਨੀਆਂ ਘਟਨਾਵਾਂ ਹੋਈਆਂ ਨੇ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਗੀਤਾਂ ਤੇ ਵੀਡੀਓ ਨਹੀਂ ਬਣਾਈ ਜਾਂਦੀ, ਪਰ ਫਿਰ ਵੀ ਇਹ ਬੇਸ਼ਰਮ ਲੋਕ ਜਾ ਕੇ ਗੁਰੂ ਘਰਾਂ ਦੇ ਵਿੱਚ ਗੀਤ ਲਾ ਲਾ ਕੇ, ਅਸ਼ਲੀਲ ਗੀਤ ਲਾ ਲਾ ਕੇ ਵੀਡੀਓ ਬਣਾਉਂਦੇ ਨੇ, ਪੋਸਟ ਕਰਦੇ ਨੇ। ਉਹ ਤੋਂ ਬਾਅਦ 'ਚ ਕੀ ਹੁੰਦਾ, ਜਦੋਂ ਪਤਾ ਲੱਗਦਾ ਜੀ ਬਸ ਇਹੀ ਮੰਗ ਉੱਠਦੀ ਹੈ ਇਹਨਾਂ ਤੋਂ ਮਾਫੀ ਵਾਲੀ ਵੀਡੀਓ ਜਲਦੀ ਆਵੇ, ਮਾਫੀ ਵਾਲੀ ਵੀਡੀਓ ਕਦੋਂ ਆਊਗੀ, ਮਾਫੀ ਮੰਗ ਲੈਣ। ਬਸ ਫਿਰ ਕੀ ਹੁੰਦਾ, ਵੀਡੀਓ ਇਹਨਾਂ ਦੀ ਵਾਇਰਲ ਹੋ ਜਾਂਦੀ ਹੈ ਜੀ। ਅਗਲੀ ਵੀਡੀਓ ਇਹ ਮਾਫੀ ਦੀ ਪਾ ਦਿੰਦੇ ਨੇ ਵੀ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀਗਾ। ਇਹ ਇੱਕ ਬਹੁਤ ਸੌਖਾ ਤਰੀਕਾ ਲੱਭ ਲਿਆ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੋ ਮਰਜ਼ੀ ਅਸੀਂ ਗਲਤੀ ਕਰ ਦਈਏ, ਬਾਅਦ ਦੇ ਵਿੱਚ ਅਸੀਂ ਮਾਫੀ ਮੰਗ ਲਾਂਗੇ ਤਾਂ ਲੋਕਾਂ ਨੇ ਮਾਫ ਕਰ ਦੇਣਾ, ਕੋਈ ਸਾਡੇ ਤੇ ਕਾਰਵਾਈ ਵੀ ਨਹੀਂ ਹੋਊਗੀ। ਕੀ ਤੁਹਾਨੂੰ ਲੱਗਦਾ ਦੋਸਤੋ ਕਿ ਮਾਫੀ ਵਾਲੀ ਵੀਡੀਓ ਮੰਗਣ ਦੇ ਨਾਲ ਇਹ ਚੀਜ਼ਾਂ ਰੁਕ ਜਾਣਗੀਆਂ? ਇੱਕ ਗੱਲ ਸੋਚ ਕੇ ਦੇਖੋ, ਸਾਊਦੀ ਅਰਬ ਦੇ ਕਾਨੂੰਨਾਂ ਨੂੰ ਇਸ ਸਮੇਂ ਸਾਰੀ ਦੁਨੀਆ ਮੰਨਦੀ ਹੈ ਕਿ ਸਾਊਦੀ ਅਰਬ 'ਚ ਕੋਈ ਕ੍ਰਾਈਮ ਨਹੀਂ ਹੈਗਾ, ਜ਼ੀਰੋ ਕ੍ਰਾਈਮ ਰੇਟ ਹੈ। ਕਾਰਨ ਕੀ ਹੈ ਕਿ ਉੱਥੇ ਬੇਸ਼ੱਕ ਸੋਨੇ ਦੀਆਂ ਵੀ ਦੁਕਾਨਾਂ ਨੇ, ਸ਼ੀਸ਼ੇ ਦੇ ਗੇਟ ਲੱਗੇ ਹੋਏ ਨੇ, ਸ਼ੀਸ਼ੇ ਦੇ ਸ਼ਟਰ ਲੱਗੇ ਹੋਏ ਨੇ ਸੋਨੇ ਦੀ ਦੁਕਾਨਾਂ ਨੂੰ, ਕਈ ਥਾਂ 'ਤੇ ਤਾਂ ਗੇਟ ਹੀ ਨਹੀਂ ਹੈ ਅਤੇ ਰਾਤ ਨੂੰ ਖੁੱਲ੍ਹੀਆਂ ਛੱਡ ਕੇ ਚਲੇ ਜਾਂਦੇ ਨੇ, ਰਾਤ ਨੂੰ ਸ਼ੀਸ਼ੇ ਦੇ ਗੇਟ ਨੂੰ ਲੋਕ ਲਾ ਕੇ ਚਲੇ ਜਾਂਦੇ ਨੇ ਅਤੇ ਮਜਾਲ ਹੈ ਕਿ ਉੱਥੇ ਇੱਕ ਕੋਈ ਪੱਗ ਪਿੰਨ ਵੀ ਕੋਈ ਚੋਰੀ ਹੋ ਗਿਆ ਹੋਵੇ ਕਦੇ। ਕਾਰਨ ਕੀ ਹੈ? ਕਾਨੂੰਨ ਸਖਤ ਨੇ ਉੱਥੇ ਦੇ। ਅਤੇ ਕੀ ਤੁਹਾਨੂੰ ਲੱਗਦਾ ਕਿ ਜੇਕਰ ਸਾਊਦੀ ਅਰਬ ਦੇ ਵਿੱਚ ਵੀ ਜਾਂ ਅਰਬ ਕੰਟਰੀ ਦੇ ਵਿੱਚ ਵੀ ਜੇ ਕੋਈ ਗਲਤੀ ਕਰਦਾ ਹੈ, ਕੋਈ ਚੋਰੀ ਕਰਦਾ, ਕੋਈ ਹੋਰ ਗੁਨਾਹ ਕਰਦਾ, ਉਹਨੂੰ ਐਂ ਕਹਿ ਦੇਣ ਵੀ ਭਾਈ ਤੂੰ ਇੱਕ ਮਾਫੀ ਵਾਲੀ ਵੀਡੀਓ ਪਾ ਦੇ, ਮਾਫੀ ਮੰਗ ਲੈ, ਕੀ ਤੁਹਾਨੂੰ ਲੱਗਦਾ ਕਿ ਜੋ ਅੱਜ ਕ੍ਰਾਈਮ ਰੇਟ ਜ਼ੀਰੋ ਹੈ ਇਹਨਾਂ ਕੰਟਰੀਆਂ ਦੇ ਵਿੱਚ, ਇਹੀ ਮਾਹੌਲ ਅੱਗੇ ਵੀ ਰਹੂਗਾ? ਲੋਕਾਂ ਨੇ ਹਨੇਰੀ ਲਿਆ ਦੇਣੀ ਆ, ਗਲਤੀਆਂ ਕਰ ਕਰਕੇ ਵੀਡੀਓ ਪਾ ਦਿਆ ਕਰਨੀ ਆ ਮਾਫੀ ਵਾਲੀ। ਉਹਦਾ ਕਾਰਨ ਕੀ ਹੈ? ਉੱਥੇ ਸਖਤ ਕਾਨੂੰਨ ਨੇ, ਸਖਤ ਸਜ਼ਾ ਮਿਲਦੀ ਹੈ, ਇਹੀ ਕਾਰਨ ਹੈ ਕਿ ਉੱਥੇ ਜ਼ੀਰੋ ਕ੍ਰਾਈਮ ਰੇਟ ਆ। ਆਪਣੇ ਦੇਸ਼ 'ਚ ਵੀ ਜਦੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ, ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਤਾਂ ਲੋਕਾਂ ਦੀ ਮੰਗ ਇਹ ਹੁੰਦੀ ਹੈ ਕਿ ਸਖਤ ਸਜ਼ਾ ਮਿਲੇ, ਚੌਂਕ ਦੇ ਵਿੱਚ ਫਾਂਸੀ ਮਿਲੇ ਜੀ ਇਹਨਾਂ ਨੂੰ, ਸਾਊਦੀ ਅਰਬ ਕੰਟਰੀਆਂ ਵਾਂਗੂ।
ਤੇ ਤਾਂ ਕਿ ਮੁੜ ਕੇ ਕੋਈ ਜਿਵੇਂ ਦੁਬਈ ਦੇ ਵਿੱਚ ਸਖਤ ਕਾਨੂੰਨ ਨੇ, ਮੁੜ ਕੇ ਕੋਈ ਗਲਤੀ ਨਾ ਕਰ ਸਕੇ। ਇਹੀ ਮੰਗ ਦਾ ਕਾਰਨ ਇਹੀ ਹੁੰਦਾ ਕਿ ਲੋਕਾਂ ਨੂੰ ਪਤਾ ਹੈ ਕਿ ਜੇ ਸਖਤ ਸਜ਼ਾ ਮਿਲੀ ਉਹਨੂੰ ਤਾਂ ਸਖਤ ਸਜ਼ਾ ਮਿਲੂਗੀ, ਹੋਰ ਸੌ ਨੂੰ ਕੰਨ ਹੁੰਦੇ ਨੇ ਵੀ ਮੁੜ ਕੇ ਇਹ ਗਲਤੀ ਨਹੀਂ ਕਰਨੀ। ਪਰ ਇੱਥੇ ਤਾਂ ਲੋਕਾਂ ਦਾ ਆਵਾ ਹੀ ਉੱਤੇ ਪਿਆ, ਗੁਰੂ ਘਰਾਂ ਦੇ ਵਿੱਚ ਜਾ ਕੇ, ਧਾਰਮਿਕ ਜਗ੍ਹਾ ਤੇ ਜਾ ਕੇ ਕਿਸ ਤਰ੍ਹਾਂ ਗੀਤ ਲਾ ਲਾ ਕੇ ਵੀਡੀਓ ਫੋਟੋ ਖਿੱਚਦੇ ਨੇ, ਬਣਾਉਂਦੇ ਨੇ। ਦਰਬਾਰ ਸਾਹਿਬ ਦੇ ਵਿੱਚ ਪਰਕਰਮਾ ਦੇ ਵਿੱਚ ਫੋਟੋ ਖਿੱਚਣ ਤੇ ਵੀਡੀਓ ਬਣਾਉਣ ਦੇ ਤੇ ਮਨਾਹੀ ਹੈ। ਹਾਲਾਂਕਿ ਕੁਝ ਲੋਕ ਇਹ ਗੱਲ ਤੇ ਵੀ ਇਤਰਾਜ਼ ਕਰਦੇ ਨੇ ਜੀ ਅਸੀਂ ਇੰਨੀ ਜਗ੍ਹਾ ਦੂਰੋਂ ਜਾ ਕੇ ਮੱਥਾ ਟੇਕਣ ਦੇ ਲਈ, ਨਤਮਸਤਕ ਹੋਣ ਦੇ ਲਈ ਗਏ ਸੀ, ਦਰਸ਼ਨ ਦੀਦਾਰੇ ਕਰਨ ਦੇ ਲਈ ਗਏ ਸੀ, ਪਰ ਇੱਕ ਯਾਦ ਬਣਾਉਣੀ ਸੀ, ਇੱਕ ਫੋਟੋ ਖਿੱਚਣੀ ਸੀ, ਸੇਵਾਦਾਰ ਨੇ ਸਾਨੂੰ ਰੋਕਤਾ। ਲੋਕ ਗੁੱਸਾ ਕਰਦੇ ਨੇ ਇਹ ਚੀਜ਼ ਦਾ, ਪਰ ਕਾਰਨ ਕੀ ਹੈ ਕਿ ਕੁਝ ਕੁ ਲੋਕਾਂ ਵਾਸਤੇ ਸਾਰਿਆਂ ਤੇ ਹੀ ਸਖਤਾਈ ਕਰਨੀ ਪੈਂਦੀ ਹੈ। ਕੁਝ ਕੁ ਅਜਿਹੇ ਮਾੜੇ ਅਨਸਰ ਹੁੰਦੇ ਨੇ, ਇਹ ਜਿਹੇ ਬੇਸ਼ਰਮ ਹੁੰਦੇ ਨੇ, ਪਾਪੀ ਹੁੰਦੇ ਨੇ, ਜਿਹੜੇ ਗੁਰੂ ਘਰਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਮਰਿਆਦਾ ਭੰਗ ਕਰਦੇ ਨੇ, ਉਹਦਾ ਖਮਿਆਜਾ ਸਭ ਨੂੰ ਭੁਗਤਣਾ ਪੈਂਦਾ। ਹਾਲਾਂਕਿ ਸੇਵਾਦਾਰ ਵੀ ਸਮਝਦੇ ਨੇ ਕਿ ਲੋਕ ਦੀ ਜਿਹੜਾ ਕੋਈ ਸੰਗਤ ਦੇ ਵਿੱਚੋਂ ਵੀਡੀਓ ਬਣਾ ਰਿਹਾ, ਫੋਟੋ ਖਿੱਚ ਰਿਹਾ, ਉਹਦੀ ਕੀ ਭਾਵਨਾ ਹੈ। ਜੇ ਕੋਈ ਸ਼ਰਧਾ ਦੇ ਨਾਲ ਫੋਟੋ ਖਿੱਚ ਰਿਹਾ ਤਾਂ ਤੁਸੀਂ ਦੇਖਿਆ ਹੋਵੇਗਾ ਨਹੀਂ ਵੀ ਰੋਕਿਆ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਕਿਸ ਭਾਵਨਾ ਦੇ ਨਾਲ ਇਹ ਫੋਟੋ ਖਿੱਚ ਰਿਹਾ, ਵੀਡੀਓ ਬਣਾ ਰਿਹਾ, ਉਹਨਾਂ ਦਾ ਰੋਜ਼ ਦਾ ਕੰਮ ਆ। ਪਰ ਫਿਰ ਵੀ ਕੋਈ ਨਾ ਕੋਈ ਅਜਿਹਾ ਪਾਪੀ ਦੁਸ਼ਟ ਦਾਅ ਲਾਏ ਜਾਂਦਾ ਹੈ, ਵੀਡੀਓ ਫੋਟੋ ਬਣਾਈ ਜਾਂਦਾ ਹੈ ਇਸ ਤਰ੍ਹਾਂ ਦੀ ਗੀਤ ਲਾ ਕੇ, ਪਰ ਫਿਰ ਉਹਨਾਂ ਦੇ ਛਿੱਤਰ ਵੀ ਪੈਂਦੇ ਨੇ, ਪਰ ਸਖਤ ਕਾਰਵਾਈ ਨਹੀਂ ਹੁੰਦੀ। ਹੁਣ ਇੱਕ ਆਹ ਜਨਾਨੀ ਨੇ ਤਾਂ ਬੇਸ਼ਰਮੀ ਦੀ ਹੱਦ ਹੀ ਕਰ ਦਿੱਤੀ, ਕਿਸੇ ਗੁਰੂ ਘਰ ਦੇ ਵਿੱਚ ਜਾ ਕੇ, ਉਹ ਤੋਂ ਵੀ ਵੱਡੀ ਬੇਸ਼ਰਮੀ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਮੋਬਾਇਲ ਤੇ ਇੱਕ ਗੀਤ ਤੇ ਵੀਡੀਓ ਬਣਾ ਰਹੀ ਹੈ। ਦਰਬਾਰ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਲੋਕ ਨਤਮਸਤਕ ਹੋ ਰਹੇ ਨੇ, ਇਹ ਗੀਤ ਤੇ ਵੀਡੀਓ ਬਣਾ ਰਹੀ ਹੈ, ਲਿਪਸਿੰਗ ਕਰ ਰਹੀ ਹੈ ਇਹ ਬੇਸ਼ਰਮ ਔਰਤ। ਤੇ ਇਹ ਤੇ ਕੋਈ ਉੱਥੇ ਦੇਖਣ ਵਾਲਾ ਸੇਵਾਦਾਰ ਹੋਵੇ, ਬਰਛਾ ਬੱਖੀ ਦੇ ਵਿੱਚ ਮਾਰਿਆ ਹੋਵੇ, ਮੁੜ ਕੇ ਬਣਾ ਜਾਵੇ ਇਹ ਇਸ ਤਰ੍ਹਾਂ ਵੀਡੀਓ। ਤੇ ਦੱਸਦੀ ਹੈ ਕਿ ਇਹ ਔਰਤ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਔਰਤ ਦੀ ਪਹਿਚਾਣ ਹੋਵੇ, ਐਸ ਜੀ ਪੀ ਸੀ ਤੱਕ ਪਹੁੰਚੇ ਇਸ ਔਰਤ ਦੀ ਵੀਡੀਓ, ਤਾਂ ਕਿ ਮੁੜ ਕੇ ਕੋਈ ਅਜਿਹੀ ਹਮਾਕਤ ਨਾ ਕਰ ਸਕੇ। ਜਿਹੜਾ ਲੋਕਾਂ ਨੇ ਕੰਮ ਹੀ ਫੜ ਲਿਆ, ਕਦੇ ਕੋਈ ਵੀਡੀਓ ਬਣਾ ਦਿੰਦਾ ਗੁਰੂ ਘਰ ਦੇ ਵਿੱਚ ਜਾ ਕੇ ਗੀਤ ਲਾ ਕੇ, ਕਦੇ ਕੋਈ ਬਣਾ ਦਿੰਦਾ। ਹੋਰ ਤਾਂ ਬੇਸ਼ਰਮੀ ਦੀ ਹੱਦਾਂ ਟੱਪੀਆਂ ਹੀ ਸੀ, ਆਹ ਨਵਾਂ ਹੀ ਕੰਮ ਫੜਿਆ ਹੋਇਆ ਇਹਨਾਂ ਨੇ ਗੁਰੂ ਘਰਾਂ ਦੇ ਵਿੱਚ ਜਾ ਕੇ ਗੀਤ ਲਾ ਕੇ ਵੀਡੀਓ ਬਣਾਉਣ ਦਾ। ਕਿ ਜਿਹੜੇ ਧਰਮ ਨਾਲ ਸੰਬੰਧਿਤ ਰੱਖਦੇ ਨੇ, ਹਾਲਾਂਕਿ ਇਹ ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਪਰ ਕਹਿਣ ਦੇ ਲਈ ਮਜਬੂਰ ਹੋ ਜਾਂਦਾ ਕਿ ਉਸ ਜਗ੍ਹਾ ਤੇ ਜਾ ਕੇ ਵੀ ਇਹ ਇਸ ਤਰ੍ਹਾਂ ਕਰਦੇ ਨੇ, ਜਾਂ ਫਿਰ ਇਹਨਾਂ ਨੂੰ ਗੁਰੂ ਘਰੇ ਲੱਭਦੇ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਸਤੇ। ਇਹ ਗੁੱਸਾ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਕਿਉਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਕਿਉਂ ਅਜਿਹੇ ਲੋਕਾਂ ਤੇ ਸਖਤ ਕਾਰਵਾਈ ਨਹੀਂ ਹੋ ਰਹੀ। ਤੇ ਤੁਹਾਨੂੰ ਕੀ ਲੱਗਦਾ ਕਿ ਇਸ ਔਰਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ? ਤੁਸੀਂ ਆਪ ਦੇਖ ਸਕਦੇ ਹੋ ਕਿ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹਨੇ ਵੀਡੀਓ ਬਣਾਈ ਹੈ। ਸਾਫ਼ ਤੌਰ ਤੇ ਦਿਖ ਰਿਹਾ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਪਹਿਲਾਂ ਇਹਨੇ ਕੈਮਰਾ ਆਪਣਾ ਮੋਬਾਈਲ ਮਾਊਂਟ ਕੀਤਾ, ਉਹ ਤੋਂ ਬਾਅਦ 'ਚ ਉਹਨੂੰ ਸਹੀ ਜਗ੍ਹਾ ਤੇ ਲਾ ਕੇ ਐਂਗਲ ਬਣਾਇਆ, ਫਿਰ ਇਹ ਵੀਡੀਓ ਬਣਾ ਰਹੀ ਹੈ, ਨਾਲ ਨਾਲ ਲਿਪਸਿੰਗ ਵੀ ਕਰ ਰਹੀ ਹੈ, ਆਲੇ ਦੁਆਲੇ ਦੇਖ ਵੀ ਰਹੀ ਹੈ। ਇਹਨੂੰ ਪਤਾ ਵੀ ਮੈਂ ਗਲਤ ਕਰ ਰਹੀ ਹਾਂ, ਕਿਤੇ ਕਿਸੇ ਨੇ ਮੈਨੂੰ ਦੇਖ ਲਿਆ ਸੇਵਾਦਾਰ ਨੇ ਤਾਂ ਬਰਛਾ ਬੱਖੀ ਦੇ ਵਿੱਚ ਹੀ ਪੈਣਾ, ਇਹ ਵੀ ਇਹਨੂੰ ਪਤਾ ਹੈਗਾ, ਤਾਂ ਹੀ ਆਲੇ ਦੁਆਲੇ ਦੇਖ ਰਹੀ ਹੈ।
ਪਰ ਫਿਰ ਵੀ ਕਿਸ ਤਰ੍ਹਾਂ ਇਹ ਬੇਸ਼ਰਮੀ ਦੀ ਹੱਦ ਟੱਪਦੀ ਹੈ, ਉਸ ਤੋਂ ਵੀ ਬੇਸ਼ਰਮ ਇਹ ਔਰਤ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੀ ਹੈ। ਇਹਨੂੰ ਪਤਾ ਹੈ ਕਿ ਕੱਲ੍ਹ ਨੂੰ ਇਸ ਗੱਲ ਚੀਜ਼ ਦਾ ਵਿਰੋਧ ਵੀ ਹੋਊਗਾ ਤਾਂ ਮਾਫੀ ਮੰਗ ਲਊਂਗੀ। ਇਹ ਕੰਮ ਹੀ ਫੜਿਆ ਹੋਇਆ। ਕਿੰਨੀਆਂ ਘਟਨਾਵਾਂ ਹੋ ਗਈਆਂ ਅਜਿਹੀਆਂ। ਲੋਕ ਵੀ ਕਮੈਂਟਾਂ ਦੇ ਵਿੱਚ ਕਹਿ ਦਿੰਦੇ ਨੇ ਮਾਫੀ ਵਾਲੀ ਵੀਡੀਓ ਨੈਕਸਟ ਕਮਿੰਗ ਸੂਨ, ਮਾਫੀ ਵੀਡੀਓ ਕਮਿੰਗ ਸੂਨ। ਯਾਰ ਮਾਫੀ ਤੋਂ ਕੀ ਲੈਣਾ? ਮਾਫੀ ਦੇ ਨਾਲ ਜੋ ਉਹਨੇ ਬੰਜਰ ਗਲਤੀ ਕੀਤੀ ਹੈ ਉਹ ਉਹਦੀ ਮਤਲਬ ਉਹਨੂੰ ਸਜ਼ਾ ਮਿਲ ਗਈ ਫਿਰ, ਜਾਂ ਫਿਰ ਉਹ ਤੋਂ ਅਗਲਿਆਂ ਨੂੰ ਕੀ ਸੁਨੇਹਾ ਮਿਲਿਆ ਜਿਹੜੇ ਕੋਈ ਹੋਰ ਉੱਦਾਂ ਦੀ ਮਾਨਸਿਕਤਾ ਵਰਗੇ ਲੋਕ ਦੇਖ ਰਹੇ ਨੇ, ਮਾਨਸਿਕਤਾ ਵਾਲੇ ਲੋਕ ਦੇਖ ਰਹੇ ਨੇ, ਉਹ ਔਰਤ ਦੇ ਨਾਲ ਦੇ ਕੀ ਉਹਨਾਂ ਨੂੰ ਸਿੱਖਿਆ ਮਿਲੀ ਕਿ ਵੀਡੀਓ ਬਣਾਓ, ਜੋ ਮਰਜ਼ੀ ਕਰੋ, ਬਾਅਦ ਦੇ ਵਿੱਚ ਮਾਫੀ ਮੰਗ ਲਓ, ਸਭ ਕੁਝ ਠੀਕ ਹੋ ਜਾਣਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਜਰੂਰ ਕਮੈਂਟ ਕਰਨਾ ਤੇ ਇਸ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਔਰਤ ਤੇ ਸਖਤ ਕਾਰਵਾਈ ਹੋ ਸਕੇ, ਇਹਦੀ ਪਹਿਚਾਣ ਹੋ ਸਕੇ। ਜੇਕਰ ਕੋਈ ਜਾਣਦਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਐਸ ਜੀ ਪੀ ਸੀ ਤੱਕ ਵੀਡੀਓ ਪਹੁੰਚਦੀ ਕਰੋ, ਸਿੱਖ ਸੰਸਥਾਵਾਂ ਤੱਕ ਵੀਡੀਓ ਪਹੁੰਚਦੀ ਕਰੋ ਤਾਂ ਕਿ ਅਜਿਹੀਆਂ ਔਰਤਾਂ ਜੋ ਕਿ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਰਹੀ ਹੈ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ ਕਮੈਂਟ ਕਰਨਾ। ਇਸ ਤਰ੍ਹਾਂ ਦੀਆਂ ਤੇ news ਦੇ ਲਈ, ਹੋਰ ਤਾਜ਼ਾ ਖਬਰਾਂ ਦੇ ਲਈ, ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ। ਧੰਨਵਾਦ ਜੀ।